ਅੱਜ ਜਿਹੜਾ ਇਹ ਕੈਂਪ ਲਾਇਆ ਜਾ ਰਿਹਾ ਹੈ, ਇਹ ਬਰਾੜ ਅੱਖਾਂ ਦੇ ਹਸਪੀਟਲ ਅਤੇ ਲਾਇਨਸ ਕਲੱਬ ਵੱਲੋਂ ਮਿਲ ਕੇ ਲਾਇਆ ਜਾ ਰਿਹਾ ਹੈ। ਇਹ 47ਵਾਂ ਮੁਫਤ ਆਪਰੇਸ਼ਨ ਕੈਂਪ ਹੈ। ਤਕਰੀਬਨ ਬਰਾੜ ਅੱਖਾਂ ਦੇ ਹਸਪੀਟਲ ਨੂੰ ਇਹਨਾਂ ਦੇ ਨਾਲ ਸੰਯੋਜਨ ਵਿੱਚ ਕੈਂਪ ਲਗਾਉਂਦਿਆਂ ਤਕਰੀਬਨ 20 ਕੁ ਸਾਲ ਹੋ ਗਏ ਨੇ ਮੇਰੇ ਖਿਆਲ। ਹਰ ਸਾਲ ਅਸੀਂ ਇੱਕ ਕੈਂਪ ਲਾਉਂਦੇ ਨੇ, ਐਤਕੀ ਸਾਲ ਵਿੱਚ ਦੂਸਰਾ ਕੈਂਪ ਹੈ। ਤੇ ਇਹਦੇ ਵਿੱਚ ਜਿਹੜਾ ਅੱਖਾਂ ਦੇ ਮਰੀਜ਼ਾਂ ਦੀਆਂ ਬਿਮਾਰੀਆਂ ਦਾ, ਸਫੇਦ ਮੋਤੀਏ ਦਾ ਬਿਨਾਂ ਟਾਂਕੇ ਟੀਕੇ ਤੋਂ ਆਪਰੇਸ਼ਨ ਕੀਤਾ ਜਾਂਦਾ ਤੇ ਸਭ ਦੇ ਫ੍ਰੀ ਲੈਂਸ ਹਸਪੀਟਲ ਵੱਲੋਂ ਮਰੀਜ਼ਾਂ ਦੇ ਪਾਏ ਜਾਂਦੇ ਨੇ ਤੇ ਸਾਰਾ ਜਿਹੜਾ ਉਤਲਾ ਪ੍ਰਬੰਧਨ ਹੈ, ਉਹ ਲਾਇਨਸ ਕਲੱਬ ਵੱਲੋਂ ਜਿਹੜਾ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਮਰੀਜ਼ਾਂ ਨੂੰ ਖਾਣਾ ਖਵਾਉਣਾ, ਉਹਨਾਂ ਦੀ ਟਰਾਂਸਪੋਰਟੇਸ਼ਨ ਕਰਨੀ, ਲੌਜਿਸਟਿਕਸ, ਐਵਰੀਥਿੰਗ ਜਿਹੜੀ ਹੈ ਲਾਇਨਸ ਕਲੱਬ ਵੱਲੋਂ ਕੇਅਰ ਕੀਤਾ ਜਾਂਦਾ। ਸਾਡੀ ਟੀਮ ਜਿਹੜੀ ਹੈ ਲੋਕਾਂ ਦੀ ਸੇਵਾ ਵਿੱਚ ਮੁੱਦਤਾਂ ਤੋਂ, ਦੋ ਦਹਾਕਿਆਂ ਤੋਂ ਕਰੀਬ ਇਕੱਠੀ ਜੁੜੀ ਹੋਈ ਹੈ ਤੇ ਇਸ ਦੇ ਦੌਰਾਨ ਅਸੀਂ ਅੱਜ ਸਫੇਦ ਮੋਤੀਏ ਦੇ ਮਰੀਜ਼ਾਂ ਦੀ ਛਾਂਟ ਕਰਕੇ, ਉਹਨਾਂ ਦੀ ਸ਼ਨਾਖਤ ਕਰਕੇ, ਉਹਨਾਂ ਦੇ ਨਵੇਂ ਢੰਗ ਨਾਲ ਆਪਰੇਸ਼ਨ ਕਰਾਂਗੇ ਤੇ ਉਹਨਾਂ ਨੂੰ ਆਪਦੇ ਘਰ ਪਹੁੰਚਾਵਾਂਗੇ। ਅੱਜ
ਇਕੱਲੇ ਇਕੱਲੇ ਸਫੇਦ ਮੋਤੀ?
ਅੱਜ ਕੈਂਪ ਵਿੱਚ ਸਫੇਦ ਮੋਤੀਏ ਦੇ ਆਪਰੇਸ਼ਨ ਹੋਣਗੇ। ਇਹ ਆਮ ਟਾਂਕੇ ਵਾਲੇ, ਆਮ ਕੈਂਪਾਂ ਵਰਗੇ ਆਪਰੇਸ਼ਨ ਨਹੀਂ ਹੈ। ਇਹ ਸਾਰੇ ਕੈਂਪ ਆਪਰੇਸ਼ਨ ਜਿਹੜੇ ਫੇਕੋ ਦੀ ਵਿਧੀ ਨਾਲ ਕੀਤੇ ਜਾਣੇ ਆ ਤੇ ਸਮਾਲ ਇਨਸੀਜਨ ਕੈਟਰੈਕਟ ਸਰਜਰੀ ਨਹੀਂ ਹੈ, ਇਹ ਫੇਕੋ ਸਰਜਰੀ ਕੈਂਪ ਹੈਗਾ।
ਮਹਿੰਗੀ ਹੁੰਦੀ ਹੈ ਕੀਮਤ ਇਹਦੀ?
ਥੋੜੀ ਮਹਿੰਗੀ ਹੁੰਦੀ ਹੈ ਜੀ। ਦੂਸਰੀ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਅੱਜ ਦੂਸਰਾ ਕੈਂਪ ਕਿਉਂ ਲਾਇਆ ਗਿਆ? ਇਹਦੀ ਮਹੱਤਤਾ ਥੋੜੀ ਹੋਰ ਵੱਧ ਗਈ ਹੈ ਥੋੜੀ ਜੀ। ਲਾਇਆ ਜਿਸ ਟਾਈਮ ਇਹਦਾ ਪਲੈਨਿੰਗ ਕੀਤੀ ਗਈ ਸੀ, ਜਦੋਂ ਇਹਨੂੰ ਚਿਤਵਿਆ ਗਿਆ ਸੀ, ਉਦੋਂ ਹੜ੍ਹਾਂ ਦਾ ਦਬਾਅ ਨਹੀਂ ਸੀਗਾ। ਹੁਣ ਹੜ੍ਹਾਂ ਦਾ ਦਬਾਅ ਆ ਗਿਆ ਤਾਂ ਅਸੀਂ ਕੈਂਪ ਦੀ ਜਿਹੜੀ ਬੁਨਿਆਦੀ ਜਾਣਕਾਰੀ ਉਸ ਖੇਤਰ ਵਿੱਚ ਜ਼ਿਆਦਾ ਵਸੀਹ ਪੈਮਾਨੇ ਤੇ ਕੀਤੀ ਤਾਂ ਉਹ ਲੋਕ ਜਿਹੜੇ ਪੀੜਤ ਵੀ ਨੇ, ਉਧਰੋਂ ਪ੍ਰਕੋਪੀ ਪਈ ਹੋਈ ਹੈ, ਉਹ ਇਹਦਾ ਵੱਧ ਆ ਕੇ ਫਾਇਦਾ ਉਠਾ ਸਕਣ। ਔਰ ਮੈਂ ਸਾਰਾ ਤੁਹਾਡੇ ਪ੍ਰੈਸ ਵਾਲੇ ਸੱਜਣਾਂ ਦਾ ਧੰਨਵਾਦੀ ਹਾਂ, ਤੁਸੀਂ ਸਾਡੇ ਸੁਨੇਹੇ ਨੂੰ, ਸਾਡੀ ਸੇਵਾ ਨੂੰ ਜਨਤਾ ਤੱਕ ਪਹੁੰਚਾਉਂਦੇ ਹੋ ਤੇ ਜਨਤਾ ਦਾ ਸਾਨੂੰ ਭਰਪੂਰ ਸਹਿਯੋਗ ਮਿਲਦਾ।
Lion RS Rana, project chairman, eye camp, ਪਿਛਲੇ 25 ਸਾਲਾਂ ਤੋਂ ਲਗਾਤਾਰ ਇਹ ਕੈਂਪ ਦੀ ਗਤੀਵਿਧੀਆਂ ਨੂੰ ਸੰਭਾਲ ਰਹੇ ਹਾਂ ਔਰ ਇਸ ਕੈਂਪ ਦੀ ਵਿਸ਼ੇਸ਼ਤਾ ਇਹ ਹੈ ਕਿ ਅਸੀਂ ਇਸ ਕੈਂਪ ਦੇ ਵਿੱਚ ਕਿਸੇ ਵੀ ਮਰੀਜ਼ ਤੋਂ ਕੋਈ ਪੈਸਾ ਨਹੀਂ ਲੈਂਦੇ ਔਰ ਨਾ ਹੀ ਕਦੇ ਅਸੀਂ ਡਿਮਾਂਡ ਕੀਤੀ ਹੈ। ਸਾਡੇ ਕਲੱਬ ਦੇ ਮੈਂਬਰ ਆਪਸ ਵਿੱਚ ਕੰਟਰੀਬਿਊਸ਼ਨ ਕਰਕੇ ਇਸ ਸਾਰੇ ਕੈਂਪ ਦਾ ਖਰਚਾ ਉਠਾਉਂਦੇ ਆ।
ਕਿੰਨਾ ਖਰਚਾ ਆ ਜਾਂਦਾ ਇੱਕ ਕੈਂਪ ਤੇ?
ਤਕਰੀਬਨ 2 ਲੱਖ ਤੋਂ ਕਦੇ ਉੱਤੇ ਹੋ ਜਾਂਦਾ, ਕਦੇ ਥੱਲੇ ਹੋ ਜਾਂਦਾ। ਇਹ ਡਿਪੈਂਡ ਕਰਦਾ ਕਿ ਮਰੀਜ਼ ਸਾਡੇ ਕੋਲੇ ਕਿੰਨੇ ਕੁ ਆਉਂਦੇ ਆ। ਪਿਛਲੇ ਵਾਰੀ ਅਸੀਂ ਕੈਂਪ ਲਾਇਆ ਸੀ ਤਾਂ ਉਦੋਂ 730 OPD ਸੀ, ਤਾਂ 235 40 ਅਸੀਂ ਆਪਰੇਸ਼ਨ ਕੀਤੇ ਸੀ। ਤਾਂ ਇਹ ਆਪਰੇਸ਼ਨ ਫੈਕੋ ਮਸ਼ੀਨ ਦੇ ਜ਼ਰੀਏ ਹੁੰਦੇ ਆ ਔਰ ਬੜੀ ਵਧੀਆ ਸਟਿਚਲੈਸ ਸਰਜਰੀ ਆ। ਕਿਸੇ ਤਰ੍ਹਾਂ ਦਾ ਮਰੀਜ਼ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਸੀਂ ਹਰ ਸਾਲ ਇਹ ਕੈਂਪ ਇੱਕ ਲਾਉਂਦੇ ਸੀ, ਇਸ ਸਾਲ ਅਸੀਂ ਦੋ ਕੈਂਪ ਲਾਏ ਆ। ਹੜ੍ਹ ਪੀੜਤ ਇਲਾਕੇ ਦੇ ਵਿੱਚ ਵੀ ਜਾ ਕੇ ਅਸੀਂ ਮਸ਼ਹੂਰੀ ਕੀਤੀ ਆ। ਰੋਪੜ ਤੋਂ ਵੀ ਸਾਡੇ ਕੋਲੇ ਮਰੀਜ਼ ਪਹੁੰਚੇ ਆ। ਸਾਡੇ ਮੈਂਬਰ ਜਿਹੜੇ ਆ, ਉਹ ਅਣਥੱਕ ਮਿਹਨਤ ਕਰਦੇ ਆ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸੈਂਟਰ ਗੌਰਮੈਂਟ ਜਾਂ ਕੋਈ ਹੋਰ ਫਾਈਨੈਂਸ਼ੀਅਲ ਏਡ ਜਿਹੜੀ ਆ ਉਹ ਨਹੀਂ ਮਿਲਦੀ। ਇਸ ਕੈਂਪ ਦੇ ਵਿੱਚ ਅਸੀਂ ਸਵੇਰ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਕੰਮ ਕਰਦੇ ਹਾਂ।
ਲਾਇਨਜ਼ ਕਲੱਬ ਕੋਟਕਪੂਰਾ ਵੱਲੋਂ ਅੱਜ ਬਰਾੜ ਅੱਖਾਂ ਦਾ ਹਸਪਤਾਲ, ਫਰੀਦਕੋਟ ਰੋਡ, ਕੋਟਕਪੂਰਾ ਵਿਖੇ 47ਵਾਂ ਮੁਫਤ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਾਇਆ ਗਿਆ, ਜਿਸ ਵਿੱਚ 635 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਤੇ 170 ਮਰੀਜ਼ ਆਪਰੇਸ਼ਨ ਲਈ ਚੁਣੇ ਗਏ। ਡਾਕਟਰ ਪੀਐਸ ਬਰਾੜ, ਲਾਇਨ ਕਲੱਬ ਦੇ ਪ੍ਰਧਾਨ ਅਮਰਨਾਥ ਗੋਇਲ, ਸੈਕਟਰੀ ਸੁਤੰਤਰ ਗੋਇਲ ਸਮੇਤ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਇਹਨਾਂ ਮਰੀਜ਼ਾਂ ਨੂੰ ਮੁਫਤ ਲੈਂਜ ਪਾਏ ਜਾਣਗੇ, ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ ਤੇ ਮੁਫਤ ਐਨਕਾਂ ਦਿੱਤੀਆਂ ਜਾਣਗੀਆਂ। ਉਹਨਾਂ ਨੇ ਦੱਸਿਆ ਕਿ ਮਰੀਜ਼ਾਂ ਲਈ ਬਕਾਇਦਾ ਪ੍ਰਸ਼ਾਦੇ ਦਾ, ਚਾਹ ਦਾ, ਦੁੱਧ ਦਾ ਲੰਗਰ ਵੀ ਲਾਇਆ ਗਿਆ ਸੀ ਤੇ ਕਿਸੇ ਪ੍ਰਕਾਰ ਦੀ ਕਿਸੇ ਨੂੰ ਦਿੱਕਤ ਨਹੀਂ ਆਉਣ ਦਿੱਤੀ ਗਈ। ਡਾਕਟਰ ਪੀਐਸ ਬਰਾੜ ਨੇ ਦੱਸਿਆ ਕਿ ਨਵੀਂ ਤਕਨੀਕ ਤੇ ਮਹਿੰਗੀ ਕੀਮਤ ਦੇ ਲੈਂਜ ਪਾਏ ਗਏ ਹਨ ਤੇ ਇਸ ਵਾਰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਇਸ ਕੈਂਪ ਬਾਰੇ ਜ਼ਿਆਦਾ ਪ੍ਰਚਾਰ ਕੀਤਾ ਗਿਆ ਸੀ ਤਾਂ ਕਿ ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਇਲਾਕਿਆਂ ਦੇ ਮਰੀਜ਼ ਇਸ ਕੈਂਪ ਦਾ ਫਾਇਦਾ ਉਠਾ ਸਕਣ। ਉਹਨਾਂ ਦੱਸਿਆ ਕਿ ਉਸ ਪਾਸੋਂ ਵੀ ਬਹੁਤ ਸਾਰੇ ਮਰੀਜ਼ ਆਏ ਸਨ। ਪ੍ਰੋਜੈਕਟ ਚੇਅਰਮੈਨ ਆਰਐਸ ਰਾਣਾ ਨੇ ਦੱਸਿਆ ਕਿ ਇਹ ਕੈਂਪ ਲਗਾਤਾਰ ਜਾਰੀ ਰਹਿਣਗੇ ਤੇ ਲਾਇਨ ਕਲੱਬ ਵੱਲੋਂ ਅਕਸਰ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਜਾਰੀ ਰੱਖੇ ਜਾਂਦੇ ਨੇ। ਕੋਟਕਪੂਰਾ ਤੋਂ ਕੈਮਰਾਮੈਨ।